ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ 17ਵੇਂ ਦਿਨ 'ਚ ਜਿਹੜਾ ਬਲਵੰਡੇ ਵਾਲੀ ਪੁਲੀ ਦਾ ਧਰਨਾ ਮੌਜੂਦ ਹੋ ਚੁੱਕਿਆ। ਇੱਥੇ ਅੱਜ ਜਗਰੂਪ ਸਿੰਘ ਸੇਖਵਾਂ ਮੌਜੂਦ ਹੋਏ ਨੇ ਔਰ ਉਹਨਾਂ ਨੇ ਆਖਿਆ ਕਿ 15 ਦਿਨ ਦਾ ਸਮਾਂ ਸਿਰਫ ਸਰਕਾਰ ਨੂੰ ਦੇ ਦਿਓ, 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਪੁਲੀ ਦਾ ਕੰਮ ਜਿਹੜਾ ਸ਼ੁਰੂ ਹੋ ਜਾਏਗਾ। ਅਗਰ ਕੰਮ ਨਹੀਂ ਸ਼ੁਰੂ ਹੁੰਦਾ ਤਾਂ 16ਵੇਂ ਦਿਨ ਮੈਂ ਖੁਦ ਆਣ ਕੇ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਾਂਗਾ। ਉਹਨਾਂ ਨੇ ਆਪਣੇ ਵਿਸ਼ਵਾਸ ਦੇ ਅਧੀਨ ਜਿਹੜਾ ਧਰਨਾ ਜਿਹੜਾ ਅੱਜ ਇੱਥੋਂ ਬਲਵੰਡੇ ਪੁਲੀ ਤੋਂ ਚੁਕਵਾ ਦਿੱਤਾ। ਸੋ ਕੀ ਕੁਝ ਕਹਿ ਰਹੇ ਨੇ, ਆਓ ਕਰਦੇ ਹਾਂ ਗੱਲਬਾਤ। ਸਾਹਿਬ, ਪਿਛਲੇ 17 ਦਿਨਾਂ ਤੋਂ ਜਿਹੜਾ ਧਰਨਾ ਇੱਥੇ ਨਿਰੰਤਰ ਜਾਰੀ ਚੱਲ ਰਿਹਾ, ਅੱਜ 17ਵੇਂ ਦਿਨ ਤੁਸੀਂ ਇੱਥੇ ਪਹੁੰਚੇ ਹੋ, ਕੀ ਆਸ਼ਵਾਸਨ ਲੈ ਕੇ ਆਏ ਹੋ ਜਿਹੜਾ ਸਰਕਾਰ ਦੇ ਕੋਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਜੋ ਚੱਕ ਸ਼ਰੀਫ ਤੁਗਲਵਾਲ ਰੋਡ ਆ, ਬਲਵੰਡੇ ਦੇ ਉੱਤੇ ਜਿਹੜੀ ਪੁਲੀ ਸੀਗੀ, ਉਹ ਪਿਛਲੀਆਂ ਜੋ ਬਾਰਿਸ਼ਾਂ ਸੀ ਉਹਦੇ ਵਿੱਚ ਡੈਮੇਜ ਹੋ ਗਈ ਸੀ ਔਰ ਕਾਫੀ ਲੰਬੇ ਸਮੇਂ ਤੋਂ ਜਿਹੜੀ ਆ ਇਹ ਜਿਹੜੀ ਬਣਾਈ ਜਾਣੀ ਸੀ ਉਹ ਡਿਊ ਸੀ। ਸੋ ਅੱਜ ਮੈਂ ਸਾਰੀਆਂ ਸੰਗਤਾਂ ਨੂੰ ਸੀਐਮ ਸਾਹਿਬ ਵੱਲੋਂ ਔਰ ਜਿਹੜੇ ਸਾਡੇ ਪੀਡਬਲਯੂਡੀ ਮਿਨਿਸਟਰ ਨੇ ਉਹਨਾਂ ਵੱਲੋਂ ਆਸ਼ਵਾਸਨ ਦੇ ਕੇ ਚੱਲਿਆ ਵਾਂ ਕਿ ਜਿਹੜਾ ਇਹ ਪੁਲ ਦਾ ਕੰਮ ਆ ਇਹ 10 ਤੋਂ 15 ਦਿਨ ਦੇ ਵਿੱਚ ਸ਼ੁਰੂ ਹੋ ਜਾਏਗਾ। ਮਿਨਿਸਟਰ ਸਾਹਿਬ ਨੇ, ਸੀਐਮ ਸਾਹਿਬ ਨੇ, ਜਿਹੜੇ ਸੈਕਟਰੀ ਨੇ ਪੀਡਬਲਯੂਡੀ ਦੇ ਉਹਨਾਂ ਨੂੰ ਕਹਿ ਦਿੱਤਾ ਗਿਆ ਔਰ ਮੈਂ ਵੀ ਨਿੱਜੀ ਤੌਰ ਤੇ ਉਹਨਾਂ ਨੂੰ ਮਿਲ ਕੇ ਤੇ ਇਹਦੀ ਪੁਸ਼ਟੀ ਵੀ ਜਿਹੜੀ ਆ ਉਹਨਾਂ ਨੇ ਕਰ ਦਿੱਤੀ ਆ ਕਿ ਜੋ ਵੀ ਫਾਰਮੈਲਿਟੀ ਆ ਉਹ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਕੰਪਲੀਟ ਕਰਕੇ ਔਰ ਟੈਂਡਰ ਲਾ ਕੇ ਜਿਹੜਾ ਵਾ 10 ਤੋਂ 15 ਦਿਨ ਦੇ ਵਿੱਚ ਕੰਮ ਜਿਹੜਾ ਵਾ ਉਹ ਇਹਦਾ ਸ਼ੁਰੂ ਹੋਏਗਾ। ਔਰ ਬਾਕੀ ਵੀ ਬੇਟ ਇਲਾਕੇ ਦੇ ਵਿੱਚ ਜਿੰਨੀਆਂ ਸੜਕਾਂ ਨੇ, ਖਾਸ ਕਰਕੇ ਜਿਹੜੀ ਧੁੱਸੀ ਆ ਉਹਦੀ ਰਿਪੇਅਰ ਵੀ ਪਾਸ ਹੋ ਗਈ ਆ ਔਰ ਜਿਹੜੀਆਂ ਸੰਪਰਕ ਸੜਕਾਂ ਨੇ, ਚਾਹੇ ਉਹ ਜਾਗੋਵਾਲ ਬੇਟ ਤੋਂ ਜਿਹੜੀ ਧੁੱਸੀ ਨੂੰ ਚੜ੍ਹਦੀ ਆ, ਚਾਹੇ ਬਲਵੰਡੇ ਤੋਂ ਚੜ੍ਹਦੀ ਆ, ਚਾਹੇ ਮੁਲਾਲ ਤੋਂ ਚੜ੍ਹਦੀ ਆ, ਇਹ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ 18 ਫੁੱਟ ਕੀਤੀਆਂ ਜਾ ਰਹੀਆਂ ਨੇ। ਔਰ ਪੰਜਾਬ ਮੰਡੀਕਰਨ ਬੋਰਡ ਨੇ ਤਕਰੀਬਨ 1800 ਕਰੋੜ ਰੁਪਏ ਦਾ ਲੋਨ ਜਿਹੜਾ ਲਿਆ ਵਾ ਔਰ ਇਹਨਾਂ ਸਾਰੇ ਪੰਜਾਬ ਦੇ ਵਿੱਚ ਸਾਰੀਆਂ ਸੜਕਾਂ ਦੀ ਜਿਹੜੀ ਆ ਉਹ ਰਿਪੇਅਰ ਕੀਤੀ ਜਾ ਰਹੀ।
ਗੰਨੇ ਦੇ ਸੀਜ਼ਨ ਪਿਛਲੀ ਵਾਰ ਵੀ ਜਿਹੜਾ ਆ ਰਾਜੂ ਬੇਲੇ ਛਿਛੜੇ ਦੇ ਲੋਕਾਂ ਨੇ ਆਪ ਬੱਜਰ ਮਿਕਸ ਮੰਗਾ ਕੇ ਜਿਹੜਾ ਰੋਡਾਂ ਦੇ ਉੱਪਰ ਪਾਇਆ ਤੇ ਸੀਜ਼ਨ ਗੰਨੇ ਦਾ ਫੇਰ ਆ ਚੁੱਕਾ, ਅਜੇ ਤੱਕ ਉਹ ਕੋਈ ਵੀ ਸੜਕਾਂ ਦੀ ਜਿਹੜੀ ਮੁਰੰਮਤ ਨਹੀਂ ਹੋ ਸਕੀ। ਇਸ ਦੇ ਬਾਰੇ ਕੀ ਕਹਿਣਾ?
ਕਿਉਂਕਿ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੇਂਦਰ ਸਰਕਾਰ ਨੇ ਜਿਹੜਾ ਸਾਡੇ ਨਾਲ ਮਾੜਾ ਵਤੀਰਾ ਕੀਤਾ ਕਿ ਜਿਹੜਾ ਆਰਡੀਐਫ ਦਾ ਫੰਡ ਸੀ ਤਿੰਨ ਸੀਜ਼ਨਾਂ ਦਾ ਤਕਰੀਬਨ 10,000 ਕਰੋੜ ਰੁਪਏ ਤੋਂ ਟੱਪ ਗਿਆ। ਅਸੀਂ ਆਸ ਕਰਦੇ ਹਾਂ ਕਿ ਸਾਨੂੰ ਦੇ ਦੇਣਗੇ, ਪਰ ਉਹਨਾਂ ਨੇ ਲਗਾਤਾਰ 2.5 ਸਾਲ ਤੋਂ ਜਿਹੜਾ ਵਾ 1 ਰੁਪਈਆ ਵੀ ਆਰਡੀਐਫ ਦਾ ਪੰਜਾਬ ਸਰਕਾਰ ਨੂੰ ਨਹੀਂ ਮੋੜਿਆ। ਹਾਰ ਕੇ ਪੰਜਾਬ ਸਰਕਾਰ ਨੇ ਫਿਰ ਲੋਨ ਲੈ ਕੇ ਆਰਡੀਐਫ ਆਪਣਾ ਮੰਡੀ ਬੋਰਡ ਦਾ ਤੇ ਇਹਦਾ ਕੰਮ ਜਿਹੜਾ ਰਿਪੇਅਰ ਦਾ ਸ਼ੁਰੂ ਕਰਾਇਆ ਵਾ। ਇਕੱਲਾ ਸਾਡੇ ਹਲਕੇ ਦਾ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਤੁਸੀਂ ਜਾਓ ਤੇ ਸੜਕਾਂ ਦਾ ਰਿਪੇਅਰ ਦਾ ਜਿਹੜਾ ਵਾ ਉਹ ਖਸਤਾ ਹਾਲ ਆ। ਇਹਦੇ ਲਈ ਜਿਹੜਾ ਕੇਂਦਰ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਆ, ਜਿਹੜੀ ਸਾਡੇ ਚਾਹੇ ਉਹ ਸੜਕਾਂ ਦੇ ਮਹਿਕਮੇ ਦੇ ਹੋਣ ਉਹ ਵੀ ਫੰਡ ਨਹੀਂ ਰਿਲੀਜ਼ ਕਰ ਰਹੀ, ਚਾਹੇ ਹੈਲਥ ਮਹਿਕਮੇ ਦੇ ਹੋਣ ਉਹ ਵੀ ਫੰਡ ਨਹੀਂ ਰਿਲੀਜ਼ ਹੋ ਰਹੇ ਔਰ ਐਜੂਕੇਸ਼ਨ ਮਹਿਕਮੇ ਦੇ ਵੀ ਫੰਡ ਜਿਹੜੇ ਆ ਉਹ ਸਾਰੇ ਡੱਕੇ ਗਏ ਆ। ਔਰ ਇਕੱਲਾ ਪੰਜਾਬ ਨਾਲ ਨਹੀਂ, ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਨਹੀਂ ਆ, ਚਾਹੇ ਉਹ ਬੰਗਾਲ ਆ, ਚਾਹੇ ਆਪਣਾ ਕੇਰਲਾ ਵਾ, ਸਾਰੀਆਂ ਸਟੇਟਾਂ ਦੇ ਨਾਲ ਜਿਹੜਾ ਵਾ ਇਸ ਤਰ੍ਹਾਂ ਦਾ ਵਿਤਕਰਾ ਜਿਹੜਾ ਵਾ ਕੀਤਾ ਜਾ ਰਿਹਾ, ਜਿਹੜਾ ਕਿ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਕੇਂਦਰ ਵਾਲਿਆਂ ਨੂੰ ਸਾਰਿਆਂ ਨੂੰ ਬਰਾਬਰ ਨਾਲ ਰੱਖਣਾ ਚਾਹੀਦਾ ਔਰ ਸਾਰਿਆਂ ਨੂੰ ਬਰਾਬਰ ਜਿਹੜੇ ਆ ਉਹ ਉਹਨਾਂ ਦੇ ਹੱਕ ਹਕੂਕ ਜਿਹੜੇ ਆ, ਜੋ ਵੀ ਉਹਨਾਂ ਦੇ ਫੰਡਸ ਆ, ਉਹਦੀ ਐਲੋਕੇਸ਼ਨ ਇੱਕ ਪੂਲ ਬਣਿਆ ਵਾ ਪ੍ਰੋਪਰ, ਉਹਨੂੰ ਉਹਦੇ ਮੁਤਾਬਕ ਜਿਹੜੀ ਆ ਬਰਾਬਰ ਹੋਣੀ ਚਾਹੀਦੀ ਆ। ਪਰ ਇਹ ਪੱਖਪਾਤ ਜਿਹੜਾ ਹੋ ਰਿਹਾ ਵਾ, ਇਹ ਬੜਾ ਮੰਦਭਾਗਾ ਵਾ। ਸਾਰੀਆਂ ਸਟੇਟਾਂ ਨੂੰ ਜਿਹੜਾ ਇਹਦਾ ਖਾਮਿਆਜ਼ਾ।
ਹਸਪੀਟਲ ਦਾ ਬਹੁਤ ਮਾੜਾ ਹਾਲ ਆ ਜਿਹੜਾ ਭੈਣੀ ਮੀਆਂ ਖਾਂ ਵਾਲੇ ਦਾ, ਉਸ ਤੇ ਡਾਕਟਰਾਂ ਦੀ ਵੀ ਬਹੁਤ ਕਮੀ ਹੈ, ਕਿਉਂਕਿ ਜਿਹੜੇ ਜ਼ਿਆਦਾ ਡਾਕਟਰ ਕਾਹਨੂੰਵਾਨ ਦੇ ਵਿੱਚ ਸ਼ਿਫਟ ਨੇ, ਇੱਥੇ ਨਹੀਂ ਆ ਰਹੇ। ਕੀ ਕਾਰਨ ਸਮਝਦੇ ਇਸ ਚੀਜ਼ ਦਾ?
ਜਿਹੜੀ ਡਾਕਟਰਾਂ ਦੀ ਕਮੀ ਆ, ਕਿਉਂਕਿ ਪਹਿਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਵਾ, ਉਹਨਾਂ ਨੇ ਡਾਕਟਰਾਂ ਦੀ ਭਰਤੀ ਨਹੀਂ ਕੀਤੀ। ਹੁਣ ਹੌਲੀ ਹੌਲੀ ਅਸੀਂ ਡਾਕਟਰਾਂ ਦੀ ਭਰਤੀ ਵੀ ਕਰ ਰਹੇ ਹਾਂ, ਨਰਸਾਂ ਦੀ ਭਰਤੀ ਵੀ ਕਰ ਰਹੇ ਹਾਂ, ਹੋਰ ਵੀ ਜਿਹੜਾ ਪੈਰਾਮੈਡੀਕਲ ਸਟਾਫ ਆ ਉਹਦੀ ਭਰਤੀ ਕੀਤੀ ਜਾ ਰਹੀ ਆ। ਔਰ ਮੈਂ ਮੀਟਿੰਗ ਵੀ ਇੱਕ ਦੋ ਦਿਨ 'ਚ ਜਿਹੜੀ ਆ ਉਹ ਸੀਐਮਓ ਸਾਹਿਬ ਨਾਲ ਲਵਾਂਗਾ ਔਰ ਸਾਡੇ ਹਲਕੇ ਦੇ ਜਿੰਨੇ ਵੀ ਡਾਕਟਰ ਡੈਪੂਟੇਸ਼ਨ ਤੇ ਬਾਹਰ ਗਏ ਆ ਜਾਂ ਨਰਸਿਸ ਬਾਹਰ ਗਈਆਂ ਨੇ, ਉਹ ਸਾਰਿਆਂ ਨੂੰ ਵਾਪਸ ਜਿਹੜਾ ਵਾ ਇੱਥੇ ਆਪਣੇ ਸਟੇਸ਼ਨ ਤੇ ਬੁਲਾਇਆ ਜਾਊਗਾ ਤਾਂ ਕਿ ਪ੍ਰੋਪਰ ਜਿਹੜੀ ਲੋਕਾਂ ਨੂੰ ਸਹੂਲਤਾਂ ਉਹ ਮਿਲ ਸਕੇ।
ਲਾਸਟ ਸਵਾਲ।
ਇਹ ਜਿਹੜੇ ਕਿਸਾਨ ਯੂਨੀਅਨ ਆ, ਇਹਨਾਂ ਨੇ ਤੁਹਾਡੇ ਵਾਅਦੇ ਨਾਲ ਜਿਹੜੀ ਸਹਿਮਤੀ ਪ੍ਰਗਟਾਈ ਹੈ?
ਅੱਜ ਤੁਸੀਂ ਦੇਖਿਆ ਕਿ ਇਹਨਾਂ ਨੇ ਜੈਕਾਰਾ ਛੱਡ ਕੇ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਜਿਹੜੀ ਆ ਉਹ ਸਹਿਮਤੀ ਦਿੱਤੀ ਆ। ਔਰ ਮੈਂ ਇਹਨਾਂ ਨਾਲ ਅੱਜ ਵਾਅਦਾ ਵੀ ਕੀਤਾ ਵਾ ਕਿ ਜੇ 15 ਦਿਨ ਤੋਂ ਵੱਧ ਦਾ ਸਮਾਂ ਲੱਗੇਗਾ ਤੇ ਮੈਂ ਸਰਕਾਰ ਨਾਲ ਨਹੀਂ, ਮੈਂ ਤੁਹਾਡੇ ਨਾਲ ਖਲੋ ਕੇ ਤੇ ਇਸ ਧਰਨੇ 'ਚ ਬਵਾਂਗਾ।
ਧੰਨਵਾਦ।
ਮੈਨੂੰ ਆਉਣ 'ਚ ਸਮਾਂ ਲੱਗ ਗਿਆ, ਪਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਚਾਹੁੰਦਾ ਸੀ ਕਿ ਮੈਂ ਸਾਰਾ ਅਪਰੂਵਲ ਕਰਾ ਕੇ ਤੇ ਚਿੱਠੀ ਆਪਣੇ ਹੱਥ 'ਚ ਲੈ ਕੇ ਤੇ ਫੇਰ ਤੁਹਾਡੇ ਕੋਲ ਆਵਾਂ, ਕਿ ਮੈਂ ਰਾਜਨੀਤਿਕ ਲੀਡਰਾਂ ਵਾਂਗੂ ਨਹੀਂ ਆਉਣਾ ਚਾਹੁੰਦਾ ਤੁਹਾਡੇ ਕੋਲ ਕਿ ਆ ਕੇ ਆਸ਼ਵਾਸਨ ਦੇ ਕੇ ਤੇ ਧਰਨਾ ਚੁਕਾ ਕੇ ਚਲੇ ਜਾਵਾਂ, ਕਿਉਂਕਿ ਫਿਰ ਮੈਂ ਵੀ ਕਿਸਾਨ ਪਹਿਲੋਂ ਆ, ਲੀਡਰ ਅਸੀਂ ਬਾਅਦ ਚ ਆ, ਕਿਉਂਕਿ ਫਿਰ ਜੇ ਧਰਨਾ ਚੁੱਕਿਆ ਜਾਂਦਾ ਤੇ ਫਿਰ ਸਰਕਾਰ ਤੇ ਪ੍ਰੈਸ਼ਰ ਘਟ ਜਾਣਾ ਸੀ। ਸੋ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਧਰਨਾ ਲੱਗਿਆ ਹੋਇਆ ਵਾ, ਮੈਂ ਜਿਹੜੇ ਸਾਡੇ ਪੀਡਬਲਯੂਡੀ ਮਿਨਿਸਟਰ ਨੇ ਸਰਦਾਰ ਹਰਭਜਨ ਸਿੰਘ ਜੀ ਈਟੀਓ, ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਮੰਗ ਪੱਤਰ ਦਿੱਤਾ। ਔਰ ਇਸ ਸਾਲ ਨਹੀਂ, ਮੈਂ ਪਿਛਲੇ ਸਾਲ ਵੀ ਦੋ ਮੰਗ ਪੱਤਰ ਉਹਨਾਂ ਨੂੰ ਮਿਲ ਕੇ ਦਿੱਤੇ ਸੀ। ਉਹਨਾਂ ਪਾਸ ਕਰਕੇ ਥੱਲੇ ਸੈਕਟਰੀ ਨੂੰ ਘਲਾਏ, ਪਰ ਕਿਉਂਕਿ ਕੇਂਦਰ ਸਰਕਾਰ ਨੇ ਸਾਡਾ ਆਰਡੀਐਫ ਦਾ 10,000 ਕਰੋੜ ਰੁਪਇਆ ਨਹੀਂ ਦਿੱਤਾ, ਜਿਹਦੇ ਕਰਕੇ ਆ ਜਿੰਨੀਆਂ ਸੜਕਾਂ ਦੀ ਰਿਪੇਅਰ ਹੈ ਨਹੀਂ ਹੋ ਸਕੀ, ਉਹਦੇ ਕਰਕੇ ਉਹਦੇ ਵਿੱਚ ਹੀ ਇਹ ਨਹੀਂ ਰੱਖਿਆ ਗਿਆ। ਫਿਰ ਮਾਨ ਸਾਹਿਬ ਦੀਨਾਨਗਰ ਆਏ ਸੀ, ਉੱਥੇ ਵੀ ਮੈਂ ਮੰਗ ਰੱਖੀ, ਸਭ ਤੋਂ ਪਹਿਲਾਂ ਇਹਦੀ ਰੱਖੀ। ਫਿਰ ਮਾਨ ਸਾਹਿਬ ਕਾਦੀਆਂ ਆਏ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਸੀ, ਉਹਦੇ ਵਿੱਚ ਵੀ ਮੇਰੀ, ਭਾਵੇਂ ਤੁਸੀਂ ਫੇਸਬੁੱਕ ਤੇ ਵੀਡੀਓ ਵੇਖ ਲਓ, ਸਭ ਤੋਂ ਪਹਿਲਾਂ ਮੈਂ ਇਹਦੀ ਪੁਲੀ ਦੀ ਮੰਗ ਰੱਖੀ। ਔਰ ਜਿੰਨੀਆਂ ਬੇਟੀਆਂ ਸੜਕਾਂ ਦੀ ਰਿਪੇਅਰ ਹੋਣ ਵਾਲੀ ਆ, ਤੁਸੀਂ ਦੀ ਰਿਪੇਅਰ ਹੋਣ ਵਾਲੀ ਆ, ਮੈਂ ਮਾਨ ਸਾਹਿਬ ਦੇ ਸੰਗਤ ਦੀ ਹਜ਼ੂਰੀ ਦੇ ਵਿੱਚ ਮਾਨ ਸਾਹਿਬ ਦੇ ਅੱਗੇ ਮੰਗ ਰੱਖੀ ਸੀ। ਸੋ ਉਹਦੇ ਕਰਕੇ ਪ੍ਰੈਸ਼ਰ ਸਰਕਾਰ ਤੇ ਬਣਿਆ ਰਿਹਾ। ਔਰ ਤੁਸੀਂ ਜਦੋਂ ਇੱਥੇ ਬੈਠੇ ਸੀ, ਸਾਰੀਆਂ ਰਿਪੋਰਟਾਂ ਸਰਕਾਰ ਨੂੰ ਜਾਂਦੀਆਂ ਸੀਗੀਆਂ, ਔਰ ਮੈਂ ਵੀ ਤੁਹਾਡਾ ਮਦਈ ਬਣ ਕੇ, ਕਿਉਂਕਿ ਇਹ ਇਲਾਕਾ ਸਾਡਾ ਆਪਣਾ ਇਲਾਕਾ ਵਾ ਔਰ ਬਹੁਤੇ ਪਰਿਵਾਰ ਨਾਲ ਸਾਡੀ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੀ, ਜਿੱਦਾਂ ਮਾਸਟਰ ਸੀਸਮ ਸਿੰਘ ਜੀ ਨੇ ਦੱਸਿਆ ਕਿ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੀ ਸਾਂਝ ਆ। ਸੋ ਜਿਹੜਾ ਤੁਹਾਡਾ ਦੁੱਖ ਆ, ਉਹ ਸਾਡਾ ਦੁੱਖ ਹੈ। ਸੋ ਇਸ ਕਰਕੇ ਮੈਂ ਨਿਰੰਤਰ ਲੱਗਾ ਰਿਹਾ। ਫਿਰ ਮਾਨ ਸਾਹਿਬ ਜਲੰਧਰ ਆਏ ਜਿਹੜੀ ਬਾਈ ਇਲੈਕਸ਼ਨ ਦੇ ਧੰਨਵਾਦ ਤੇ, ਉਧਰ ਮੈਂ ਮਾਨ ਸਾਹਿਬ ਤੋਂ ਵੀ ਈਟੀਓ ਸਾਹਿਬ ਨੂੰ ਖਵਾਇਆ ਕਿ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ ਵਾ। ਮੈਂ ਉਹ ਵੀ ਦੱਸਿਆ ਜਿਹੜੀ ਡੈਥ ਹੋਈ ਚੇਅਰਮੈਨ ਸਾਹਿਬ ਦੇ ਪਿੰਡ 'ਚ, ਮੈਂ ਕਿਹਾ ਉਹ ਮੈਂ ਉਹਨਾਂ ਦੇ ਘਰ ਜਾ ਕੇ ਆਇਆ, ਐਕਸੀਡੈਂਟ ਨਾਲ ਡੈਥ ਹੋਈ ਆ ਤੇ ਕਿੰਨਾ ਮਾੜਾ ਮੈਸੇਜ ਆ ਰਿਹਾ, ਆਪਾਂ ਇਹਨੂੰ ਸ਼ੁਰੂ ਕਰੀਏ ਤੇ ਸੰਗਤਾਂ ਦਾ ਜਿਹੜਾ ਵਿਰੋਧ ਆ ਉਹ ਜਿਹੜਾ ਵਾ ਉਹ ਖਤਮ ਹੋ ਗਿਆ। ਫਿਰ ਮਾਨ ਸਾਹਿਬ ਨੇ ਵੀ ਕਹਿਤਾ। ਔਰ ਆ ਹੁਣ ਮੇਰੇ ਆਉਣ ਦਾ ਕਾਰਨ ਇਹ ਬਣਿਆ ਕਿ ਹੁਣ ਮੈਨੂੰ 100% ਯਕੀਨ ਹੋ ਗਿਆ ਕਿ ਇਹ ਕੰਮ ਸ਼ੁਰੂ ਹੋਣ ਵਾਲਾ, ਕਿਉਂਕਿ ਮੈਂ ਆ ਹੁਣ ਸ਼ੁੱਕਰਵਾਰ ਪਰਸੋਂ ਜਿਹੜੇ ਸਾਡੇ ਸੈਕਟਰੀ ਨੇ PWD ਮਹਿਕਮੇ ਦੇ ਚੰਡੀਗੜ੍ਹ, ਉਹਨਾਂ ਨੂੰ ਮਿਲਿਆ ਸੀ। ਸਾਡੇ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਵਰਕਿੰਗ ਪ੍ਰਧਾਨ ਨੇ, ਪ੍ਰਿੰਸੀਪਲ ਬੁੱਧ ਰਾਮ ਜੀ MLA ਨੇ ਬੁਢਲਾਡਾ ਤੋਂ, ਉਹ ਵੀ ਮੇਰੇ ਨਾਲ ਗਏ। ਅਸੀਂ ਸੈਕਟਰੀ ਸਾਹਿਬ ਨਾਲ ਗੱਲ ਕੀਤੀ, ਫਿਰ ਉਹਨਾਂ ਚੀਫ ਸਾਹਿਬ ਨੂੰ ਫੋਨ ਕੀਤਾ ਕਿ ਤੁਸੀਂ ਪ੍ਰਪੋਜ਼ਲ ਭੇਜੀ ਨਹੀਂ ਭੇਜੀ? ਉਹਨਾਂ ਕਿਹਾ ਜੀ ਅਸੀਂ ਤਾਂ ਤਿੰਨ ਵਾਰ ਭੇਜੀ ਆ, ਉੱਥੇ ਧਰਨਾ ਲੱਗਿਆ ਵਾ, ਸਾਡੇ ਤੇ ਪ੍ਰੈਸ਼ਰ ਬਹੁਤ ਆ, DC ਸਾਹਿਬ ਨੇ ਵੀ ਸਾਨੂੰ ਆਖਿਆ, ਮੰਤਰੀ ਸਾਹਿਬ ਨੇ ਵੀ ਆਖਿਆ। ਫਿਰ ਉਹਨਾਂ ਉਸੇ ਮੌਕੇ ਕਿਹਾ ਕਿ ਮੇਰੇ ਕੋਲ ਤੁਸੀਂ ਬਾਏ ਹੈਂਡ ਹੀ ਲੈ ਕੇ ਆ ਜਾਓ ਤੇ ਮੈਂ ਉਹ ਫਾਈਲ ਪਾਸ ਕਰ ਦਿੰਦਾ ਵਾਂ। ਅਗਲੇ ਹਫਤੇ ਉਹਦੀ ਜਿਹੜੀ ਫਾਈਨੈਂਸ ਆਪਣੀ ਅਪਰੂਵਲ ਆ ਉਹ ਹੋ ਕੇ ਤੇ ਫਿਰ ਟੈਂਡਰ ਲਾ ਕੇ ਤੇ 10-15 ਦਿਨਾਂ 'ਚ ਜਿਹੜਾ ਪ੍ਰੋਸੈਸ ਆ ਉਹ ਹੋ ਕੇ ਤੇ ਕੰਮ ਸ਼ੁਰੂ ਹੋ ਜਾਏਗਾ। ਸੋ ਹੁਣ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕੱਲੀ ਇਹ ਪੁਲੀ ਨਹੀਂ, ਜਿੰਨੀਆਂ ਸੜਕਾਂ ਧੁੱਸੀ ਨੂੰ ਜਾ ਕੇ ਲੱਗਦੀਆਂ ਨੇ ਉਹ ਸਾਰੀਆਂ ਅਸੀਂ 18 ਫੁੱਟ ਕਰ ਦੇਣ ਲੱਗੇ ਆ। ਅੱਜ ਚੇਅਰਮੈਨ ਸਾਹਿਬ ਦੇ ਜਾਗੋਵਾਲ ਬੇਸ ਤੋਂ ਸੜਕ ਜਿਹੜੀ ਜਾ ਕੇ ਧੁੱਸੀ ਨੂੰ ਲੱਗਦੀ ਆ ਉਹ ਵੀ 18 ਫੁੱਟ ਹੋਣ ਲੱਗੀ ਆ। ਇਧਰੋਂ ਮੁੱਲਾਵਾਲ ਵੱਲੋਂ ਜਿਹੜੀ ਜਾ ਕੇ ਲੱਗਦੀ ਉਹ ਵੀ ਤਕਰੀਬਨ, ਝੰਡੇ ਲਬਾਣੇ ਵਾਲੀ ਵੀ, ਇਹ ਸਾਰੀਆਂ ਸੜਕਾਂ 18 ਫੁੱਟ, ਕਿਉਂਕਿ ਹੁਣ ਮੰਡੀ ਬੋਰਡ ਨੇ ਹਾਰ ਕੇ 1800 ਕਰੋੜ ਦਾ ਲੋਨ ਲੈ ਲਿਆ ਕਿ ਨਹੀਂ ਕੇਂਦਰ ਨੇ ਦੇਣੇ ਤੇ ਨਾ ਦਵੇ, ਅਸੀਂ ਆਪਣੇ ਸੜਕਾਂ ਤਾਂ ਬਣਾਉਣੀਆਂ ਹੀ ਨੇ। 2 ਸਾਲ ਤੋਂ ਕੋਈ ਸੜਕ ਨਹੀਂ ਬਣੀ। ਸੋ ਪੰਜਾਬ ਮੰਡੀਕਰਨ ਬੋਰਡ ਨੇ 1800 ਕਰੋੜ ਦਾ ਲੋਨ ਲੈ ਲਿਆ ਔਰ ਉਹ ਲੋਨ ਦੇ ਤਹਿਤ ਤੇ ਸਾਰੀਆਂ ਸੜਕਾਂ ਜਿਹੜੀਆਂ 18 ਫੁੱਟ ਪਾਸ ਹੋ ਗਈਆਂ ਨੇ। ਔਰ ਜਿੰਨੀ ਧੁੱਸੀ ਆ ਐਂਡ ਤੱਕ, ਕੀੜੀ ਮਿਲ ਤੱਕ, ਉਹ ਸਾਰੀ ਰਿਪੇਅਰ ਹੋ ਰਹੀ ਹੈ।
ਔਰ ਇਹਦੇ ਨਾਲ ਨਾਲ ਇਹ ਤੇ PWD ਦੇ ਮਹਿਕਮੇ ਦੀ ਗੱਲ ਹੋ ਗਈ, ਬਾਕੀ ਜਿਹੜਾ ਇਰੀਗੇਸ਼ਨ ਮਹਿਕਮਾ ਵਾ, ਉਹ ਵੀ ਮੇਰੀ ਜੋੜਾ ਮਾਜਰਾ ਸਾਹਿਬ ਨਾਲ ਗੱਲ ਹੋਈ ਸੀ ਕਿ ਆਪਾਂ ਤੁਸੀਂ ਨੂੰ ਥੋੜੀ ਹੋਰ ਉੱਚੀ ਕਰਕੇ ਤੇ ਚੌੜੀ ਕੀਤੀ ਜਾਵੇ। ਉਹਦਾ ਵੀ 15 ਕਰੋੜ ਦਾ ਪ੍ਰੋਜੈਕਟ ਜਿਹੜਾ ਵਾ ਉਹ ਪਾਈਪਲਾਈਨ 'ਚ ਆ। ਮੈਂ ਝੂਠੀ ਗੱਲ ਨਹੀਂ ਕਰਨੀ, ਜਿੰਨਾ ਕੁ ਹੋਇਆ ਮੈਂ ਓਨਾ ਕੁ ਦੱਸਾਂ। ਉਹ ਵੀ ਪਾਈਪਲਾਈਨ 'ਚ, ਉਹਦੇ ਪਿੱਛੇ ਵੀ ਅਸੀਂ ਲੱਗੇ ਹੋਏ ਆ ਕਿ ਚਲੋ ਇਸ ਸੀਜ਼ਨ 'ਚ ਧੂਸੀ ਰਿਪੇਅਰ ਹੋ ਜੇ, ਅਗਲੇ ਸੀਜ਼ਨ 'ਚ ਆਪਾਂ ਧੂਸੀ ਨੂੰ ਚੌੜੀ ਵੀ ਕਰ ਦਈਏ ਤੇ ਉੱਚੀ ਵੀ ਕਰ ਦਈਏ, ਤਾਂ ਕਿ ਕਿਉਂਕਿ ਬਰਸਾਤਾਂ ਦੇ ਵਿੱਚ ਹਰ ਸਾਲ ਹੀ ਸਾਡੇ ਕਿਸਾਨ ਭਰਾਵਾਂ ਦਾ ਬਹੁਤ ਨੁਕਸਾਨ ਹੁੰਦਾ। ਪਿਛਲੇ ਸਾਲ ਤੁਹਾਨੂੰ ਪਤਾ ਮੈਂ ਵੀ ਤਕਰੀਬਨ ਹਫ਼ਤਾ ਡੇਢ ਹਫ਼ਤਾ ਤੁਹਾਡੇ ਵਿੱਚ ਹੀ ਰਿਹਾ, ਸਵੇਰੇ ਆ ਕੇ ਰਾਤ ਨੂੰ 11-12 ਵਜੇ ਜਾਂਦਾ ਰਿਹਾ ਤੁਹਾਡੇ ਨਾਲ। ਸਾਰੇ ਮੈਂ ਜੋ ਦੁੱਖ ਸੀ ਆਪਣੇ ਪਿੰਡੇ ਤੇ ਹੰਢਾਏ ਆ। ਸੋ ਮੈਂ ਤੁਹਾਡੀਆਂ ਜੋ ਵੀ ਮੁਸ਼ਕਲਾਂ ਨੇ ਉਹਦੇ ਤੋਂ ਵਾਕਿਫ ਹਾਂ ਔਰ ਮੈਂ ਚਾਹੁੰਦਾ ਕਿ ਸਾਡਾ ਜਿਹੜਾ ਬੇਟ ਇਲਾਕਾ ਵਾ ਉਹ ਗਾਂਹ ਵਧੇ, ਹਰ ਪੱਖੋਂ ਇਸ ਇਲਾਕੇ ਨੂੰ ਜਿਹੜਾ ਉਹ ਅੱਗੇ ਲੈ ਕੇ ਜਾਇਆ ਜਾਵੇ। ਔਰ ਪਹਿਲਾਂ ਵੀ ਮੇਰੇ ਦਾਦਾ ਜੀ, ਮੇਰੇ ਪਿਤਾ ਜੀ ਨੇ ਬੇਟ ਇਲਾਕੇ ਤੇ ਬਹੁਤ
ਧਰਨਾ ਲਾ ਕੇ ਬੈਠੇ ਕਿਸਾਨ ਵੀਰੋ, ਸਾਡੇ ਹਲਕਾ ਇੰਚਾਰਜ ਸੇਵਾ ਸਿੰਘ ਸੇਖਵਾਂ, ਪਹਿਲਾਂ ਫਤਿਹ ਬੁਲਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਖਵਾਂ ਸਾਹਿਬ, ਅਸੀਂ ਤੁਹਾਨੂੰ ਆਪਣਾ ਪਰਿਵਾਰ ਸਮਝਦੇ ਹਾਂ, ਕਿਉਂਕਿ ਸਾਡੇ ਜਿਹੜੇ ਏਰੀਏ ਦੇ ਦੁੱਖ ਮਸਲੇ ਨੇ, ਉਹ ਜਦੋਂ ਸਰਕਾਰ ਬਣਦੀ ਆ, ਉਹ ਜਿਹੜੇ ਲੋਕ ਕਿਸਾਨ ਲੀਡਰ ਲੜਨ ਵਾਲੇ ਹੁੰਦੇ ਨੇ, ਉਹ ਆਪਣੇ ਮਸਲੇ ਜਿਹੜੇ ਆ ਉਹ ਆਪਣੇ ਪਲੇਟਫਾਰਮ ਤੇ ਲੈ ਕੇ ਆਉਂਦੇ ਨੇ। ਤੇ ਸਾਡਾ ਇਹ ਮਸਲਾ ਜਿਹੜਾ ਲਗਭਗ 1 ਸਾਲ ਤੋਂ ਪੈਂਡਿੰਗ ਪਿਆ ਹੋਇਆ, ਕਿਉਂਕਿ ਜਦੋਂ ਹੜ੍ਹ ਆਏ ਸੀ ਤੇ ਸਾਰੀ ਹੀ ਸੰਗਤ ਜਿਹੜੀ ਆ ਏਰੀਏ ਦੀ, ਉਹਨਾਂ ਨੇ ਮਹਿਸੂਸ ਕੀਤਾ ਵੀ ਇੱਥੋਂ ਜਿਹੜਾ ਰਸਤਾ ਹੈ ਸਾਡਾ ਲੰਘਣ ਯੋਗ ਨਹੀਂ। ਤੇ ਆਪ ਜੀ ਦੇ ਵਿਸ਼ਵਾਸ ਦੇ ਅਨੁਸਾਰ ਸਾਰੀ ਸੰਗਤ ਨੇ ਇਸ ਗੱਲ ਦਾ ਵਿਸ਼ਵਾਸ ਕੀਤਾ ਵੀ ਜਿਹੜਾ ਪੁਲ ਆ ਇਹ ਲਗਭਗ ਜਲਦੀ ਤੋਂ ਜਲਦੀ ਜਿਹੜਾ ਬਣ ਜਾਊਗਾ। ਨਿਰੰਤਰ ਸੀਐਮ ਸਾਹਿਬ ਦੇ ਨਾਲ ਵੀ ਸਾਡੀ ਜਿਹੜੀ ਮੀਟਿੰਗ ਆ ਉਹ ਹੁੰਦੀ ਰਹਿੰਦੀ ਹੈ। ਇਸ ਕਰਕੇ ਮੈਂ ਐਸਕੇਐਮ ਗੈਰ ਰਾਜਨੀਤਿਕ ਜਿਹੜਾ ਉਹ ਮੋਰਚੇ ਦਾ ਇੱਕ ਮੈਂਬਰ ਆ ਤੇ ਛੋਟਾ ਜਿਹਾ ਸੇਵਾਦਾਰ ਆ ਇਸ ਕਿਸਾਨੀ ਦਾ ਜੀ। ਸੀਐਮ ਸਾਹਿਬ ਦੇ ਸਾਹਮਣੇ ਸਾਡੀ ਇਸ ਪੁਲੀ ਦੀ ਮੰਗ, ਸਾਡੀ ਧੂਸੀ ਜਿਹੜੀ ਆ ਉਹਦੀ ਮੰਗ, ਸਾਡੀਆਂ ਜਿਹੜੀਆਂ ਸੜਕਾਂ ਨੇ ਉਹਨਾਂ ਦੀ ਮੰਗ ਬੜੇ ਤਰੀਕੇ ਦੇ ਨਾਲ ਜਿਹੜੀ ਉਹ ਰੱਖੀ ਗਈ। ਅਸੀਂ ਉੱਥੇ ਬੈਠੇ ਹੀ ਸਾਂ ਤੇ ਮੈਂ ਗੱਲ ਕਰ ਰਿਹਾ ਸੀ ਤੇ ਇੱਕ ਫੋਨ ਜਿਹੜਾ ਵਾ ਤੁਹਾਡਾ ਸਾਡੇ ਕੋਲ ਸੀਗਾ ਵੀ ਜਿਹਦੇ ਉੱਤੇ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਜਾ ਸਕੇ। ਮੈਂ ਉੱਥੇ ਗੱਲ ਵੀ ਕੀਤੀ ਸੀਐਮ ਹਾਊਸ ਦੇ ਵਿੱਚ ਤੇ ਮੈਂ ਤੁਹਾਨੂੰ ਉਦੋਂ ਫੋਨ ਵੀ ਲਾਇਆ, ਫੋਨ ਕਿਸੇ ਕਾਰਨ ਸ਼ਾਇਦ ਚੁੱਕਿਆ ਨਹੀਂ ਗਿਆ ਜਾਂ ਤੇ ਜੇ ਤੁਸੀਂ ਇਸ ਚੀਜ਼ ਨੂੰ ਬਰੀਫ ਕਰ ਦਿੰਦੇ ਉਸ ਟਾਈਮ ਦੇ ਉੱਤੇ, ਅੱਜ ਤੋਂ 6-7 ਮਹੀਨੇ ਪਹਿਲਾਂ, ਤਾਂ ਹੋ ਸਕਦਾ ਜਿਹੜਾ ਪੁਲ ਆ ਤੁਹਾਡੀ ਮਦਦ ਦੇ ਨਾਲ, ਸਰਕਾਰ ਦੀ ਮਦਦ ਨਾਲ ਅੱਜ ਜਿਹੜਾ ਲੋਕ ਲੰਘ ਜਾਂਦੇ ਹੁੰਦੇ ਇੱਥੋਂ।
ਅਸੀਂ ਡੀਸੀ ਦਫ਼ਤਰ ਦੇ ਉੱਤੇ, ਸਾਡੇ ਜਿਹੜੇ ਸੈਕਟਰੀ ਸਾਹਿਬ ਨੇ, ਚੀਫ ਸਾਹਿਬ ਜਿਹੜੇ ਪੰਜਾਬ ਦੇ ਨੇ PWD, ਉਹਨਾਂ ਕੋਲ ਵੀ ਮੰਗ ਰੱਖੀ, ਨਿਰੰਤਰ ਚੱਲਦਾ ਗਿਆ ਕੰਮ। ਤੇ 17 ਦਿਨ ਤੋਂ ਲਗਾਤਾਰ ਅਸੀਂ ਇਹ ਵੇਟ ਕਰ ਰਹੇ ਸੀ, ਤੁਸੀਂ ਸਾਡੇ ਕੋਲ ਆਓ, ਸਾਡਾ ਇੱਥੇ ਦੁੱਖ ਦਰਦ ਜਿਹੜਾ ਸੁਣੋ। ਪਰ ਥੋੜੀ ਜਿਹੀ ਨਿਰਾਸ਼ਾ ਸਾਨੂੰ ਇਸ ਦੀ ਗੱਲ ਦੀ ਸੀ ਵੀ ਸਾਡੇ ਭਰਾ ਹੋਣ ਦੇ ਬਾਵਜੂਦ ਵੀ 17 ਦਿਨ ਜਿਹੜੇ ਆ ਇੱਥੇ ਆਉਣ ਤੇ ਲੱਗੇ ਆ। ਅਸੀਂ ਇਸ ਗੱਲ ਤੋਂ ਜਿਹੜੇ ਸੰਗਤ ਜਿਹੜੀ ਆ, ਇਹ ਮਤਲਬ ਸਾਡੇ ਦਾ ਆਪਣਾ ਗਿਲਾ ਜਿਹੜਾ ਵਾ ਉਹ ਜ਼ਾਹਰ ਕਰਦੀ ਆ, ਠੀਕ ਹੈ। ਦੂਜਾ ਧੰਨਵਾਦੀ ਹਾਂ ਅਸੀਂ ਇਹਨਾਂ ਲੋਕਾਂ ਦੇ ਜਿਹੜੇ ਕਿਸਾਨ ਵੀਰ ਸਾਡੇ ਨੇ, ਝੰਡੇ ਤੋਂ ਸੰਗਤ ਨੇ, ਸਾਡੇ ਬਲਜਿੰਦਰ ਜੀ, ਸਾਡੇ ਬਲਜੀਤ ਵੀਰ ਜੀ, ਤੁਹਾਡੀ ਗੱਲ ਵੀ ਸਾਡੇ ਨਾਲ ਉਦੋਂ ਹੋਈ ਸੀਗੀ ਇੱਥੇ, ਤੇ ਤੁਸੀਂ ਇਹ ਕਿਹਾ ਸੀ ਵੀ ਮੈਂ ਚੰਡੀਗੜ੍ਹ ਜਾ ਰਿਹਾ ਤੇ ਸਾਡੀ ਗੱਲਬਾਤ ਜਿਹੜੀ ਆ ਉਹ ਸਰਕਾਰ ਨਾਲ ਕਰਕੇ ਜਿਹੜਾ ਮਸਲਾ ਸਾਡਾ ਏਰੀਆ ਦਾ ਮੈਂ ਜਲਦੀ ਤੋਂ ਜਲਦੀ ਜਿਹੜੀ ਆ ਇਹਨੂੰ ਪੁਲੀ ਬਣਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਤੁਹਾਡਾ ਫੇਸਬੁੱਕ ਤੇ ਵੇਖਿਆ, ਖਬਰ ਵੀ ਵੇਖੀ ਅਸੀਂ, ਤੇ ਇਸ ਗੱਲ ਦੀ ਸਾਨੂੰ ਖੁਸ਼ੀ ਵੀ ਹੋਈ ਵੀ ਤੁਸੀਂ ਜਿਹੜਾ ਆ ਕਰ ਰਹੇ ਹੋ ਸਾਡੇ ਵਾਸਤੇ ਐਫਰਟ। ਪਰ ਅਸੀਂ ਇਹ ਚਾਹੁੰਦੇ ਸੀ ਵੀ ਤੁਸੀਂ ਜਲਦੀ ਜਲਦੀ, ਕਿਉਂਕਿ 95 ਸਾਲ ਦੀ ਉਮਰ ਸਾਡੇ ਮਾਸਟਰ ਸ਼ਿਸ਼ਰ ਸਿੰਘ ਜੀ ਦੀ ਆ, ਇਹ ਕਿਸੇ ਰਾਜਨੀਤਿਕ ਧੜੇ ਨਾਲ ਨਹੀਂ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਗੈਰ ਰਾਜਨੀਤਿਕ ਧੜੇ ਦੇ ਜਿਹੜੇ ਉਹ ਮੈਂਬਰ ਆ, ਜਿਹੜੀ ਵੀ ਮੰਗ ਮਸਲਾ ਸਾਡਾ ਏਰੀਆ ਦਾ ਹੋਏਗਾ ਅਸੀਂ ਤੁਹਾਡੇ ਕੋਲ ਲੈ ਕੇ ਆਉਣਾ, ਭਾਵੇਂ ਫੇਸਬੁੱਕ ਜਰੀਏ ਹੋਵੇ ਜਾਂ ਸਾਡਾ ਫੋਨ ਰਾਹੀਂ ਤੁਹਾਡੇ ਨਾਲ ਰਾਬਤਾ ਕਾਇਮ ਹੋਏ ਜਾਂ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ, ਕਿਉਂਕਿ ਮੇਰੀ ਆਦਤ ਆ ਇਸ ਗੱਲ ਦੀ ਵੀ ਜੇ ਕੋਈ ਮਸਲਾ ਹੋਵੇ ਉਹ ਤੁਹਾਡੇ ਪੇਜ ਤੇ ਵੀ ਅਟੈਕ ਕਰ ਦਈਦਾ। ਚੇਅਰਮੈਨ ਸਾਹਿਬ ਸਾਡੇ ਬੈਠੇ ਨੇ ਮੋਹਨ ਸਿੰਘ ਜੀ, ਅਸੀਂ ਇਹਨਾਂ ਦਾ ਅਟੈਕ ਕਰ ਦਈਦਾ, ਜਿਹੜੀ ਗੱਲ ਸਾਡੀ ਆ ਥੱਲੇ ਹੋ ਸਕਦਾ ਤੁਹਾਡੇ ਤੱਕ ਨਾ ਪਹੁੰਚਦੀ ਹੋਵੇ, ਤੁਹਾਡੇ ਤੱਕ ਪਹੁੰਚੇ, ਕਿਉਂਕਿ ਸਰਕਾਰ ਇਸੇ ਬੇਸ ਤੇ ਆਈ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਵੀ ਜਦੋਂ ਜਾਈਦਾ ਆਪਣਾ ਮੰਗ ਮਸਲਾ ਲਾ ਕੇ, ਭਾਵੇਂ ਉਹ ਪੰਜਾਬ ਦਾ ਹੋਵੇ ਭਾਵੇਂ ਸਾਡਾ ਸੇਮ ਏਰੀਆ ਦਾ ਮਸਲਾ ਹੋਵੇ, ਉਹ ਬੜੀ ਧਿਆਨ ਨਾਲ ਸਾਡੀ ਗੱਲ ਇਹ ਸੁਣਦੇ ਆ ਵੀ ਹਾਂ ਅਸੀਂ ਚਿੰਤਤ ਆ ਇਸ ਗੱਲ ਤੋਂ ਵੀ ਤੁਹਾਡੇ ਮਸਲੇ ਜਿਹੜੇ ਹੱਲ ਕੀਤੇ ਜਾਣ। ਤੇ ਸਾਡਾ ਅੱਜ ਦਾ ਮੇਨ ਮਸਲਾ ਜਿਹੜਾ ਵਾ, ਹੋਰ ਮੰਗਾਂ ਨੇ ਸਾਡੇ ਏਰੀਏ ਦੀਆਂ, ਉਹ ਸਾਡੀਆਂ ਟੇਬਲ ਤੇ ਤਾਂ ਹੈ ਹੀ ਹੈ ਨੇ, ਪਰ ਜਿਹੜਾ ਸਾਡਾ ਅੱਜ ਦਾ ਮੇਨ ਮਸਲਾ ਸੀਗਾ ਉਹ ਇਹ ਪੁਲੀ ਦਾ ਵਾ। ਅਸੀਂ ਚਾਹੁੰਦੇ ਹਾਂ ਕਿ ਜੋ ਤੁਸੀਂ ਇਸ ਸਰਕਾਰ ਕੋਲ ਸਾਡੇ ਕੋਲ ਲੈ ਕੇ ਆਏ ਹੋ ਉਹ ਵੀ ਸਾਨੂੰ ਦੱਸੋ, ਤੇ ਸਾਡੇ ਜਿਹੜੇ ਕਿਸਾਨ ਵੀਰ ਤੇ ਬਜ਼ੁਰਗ ਇੰਨੇ ਦਿਨਾਂ ਤੋਂ ਬੈਠੇ ਨੇ, ਇਹ ਵੀ ਆ ਕੇ ਜਿਹੜੇ ਆਪਣੇ ਘਰ ਜਿਹੜੇ ਸੁੱਖ ਦੀ ਨੀਂਦ ਸੌ ਸਕਣ। ਤੇ ਇੱਕ ਮੈਂ ਗੱਲ ਦੱਸ ਦੇਣੀ ਚਾਹੁੰਦਾ ਵੀ ਇਹ ਸੱਪ ਸਪੋਲੀਆ ਬਹੁਤ ਆ ਜੀ। ਸਾਡੇ ਜਿਹੜੇ ਵੀਰ ਆ ਇੱਥੇ ਰੋਜ਼ ਨਿਰੰਤਰ ਜਿਹੜੀ ਹਾਜ਼ਰੀ ਭਰਦੇ ਨੇ, ਤੇ ਇੱਕ ਦਿਨ ਸੱਪ ਆ ਕੇ ਤੇ ਉਹਨਾਂ ਦੀਆਂ ਲੱਤਾਂ ਦੇ ਉੱਤੇ ਚੜ ਗਿਆ ਤੇ ਬੜੀ ਮੁਸ਼ਕਲ ਜਿਹੜਾ ਸਾਡੇ ਬੰਦਿਆਂ ਦੀ ਜਾਨ ਉਹ ਬਚੀ ਆ, ਕਿਉਂਕਿ ਜਿਹੜਾ ਸੰਘਰਸ਼ ਕਰਨਾ ਵਾ ਇਹ ਸਾਡੇ ਲੇਖੇ ਇਸੇ ਕਰਕੇ ਆ ਵੀ ਅਸੀਂ ਸਰਬੱਤ ਦੇ ਭਲੇ ਵਾਸਤੇ ਜਿਹੜਾ ਇੱਥੇ ਬੈਠੇ ਆ। ਤੁਹਾਨੂੰ ਯਾਦ ਹੋਏਗਾ ਪ੍ਰਧਾਨ ਜੀ, ਸਾਡੀ ਭੈਣ ਸੀ ਜਾਗੋਵਾਲ ਤੋਂ, ਤੇ ਇੱਥੇ ਵਰਮ ਤੇ ਮਿੱਟੀ ਨਾ ਪੈਣ ਕਾਰਨ ਸਾਡਾ ਐਕਸੀਡੈਂਟ ਹੋ ਗਿਆ ਉੱਥੇ, ਉਹ ਟਰਾਲੀ ਥੱਲੇ ਆਉਣ ਕਾਰਨ ਸਾਡੀ ਡੈਥ ਹੋ ਗਈ ਆ ਉਹਦੀ ਭੈਣ ਦੀ। ਤੇ ਮਤਲਬ ਜਿਹੜੇ ਸਾਡੇ ਇਹ ਮਸਲੇ ਨੇ, ਅਸੀਂ ਜਾਨਾਂ ਬਚਾ ਲਈਏ। ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ ਜਾਂ ਸਾਡੇ ਹਲਕਾ ਇੰਚਾਰਜ ਸਾਨੂੰ ਆਪਣੇ ਦੁਸ਼ਮਣ ਨਾ ਸਮਝਣ। ਸਭ ਤੋਂ ਪਹਿਲੀ ਗੱਲ ਇਹ ਆ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਦੁਸ਼ਮਣ ਨਾ ਸਮਝਿਆ ਜਾਵੇ। ਕਿਉਂ ਮੀਂਹ ਆ ਜਾਵੇ ਤੇ ਪੁਲੀ ਦੇ ਥੱਲੇ ਪੈਪ ਜਿਹੜੇ ਪਏ ਨੇ, ਤੁਸੀਂ ਵੇਖਿਓ ਬੰਦ ਹੋ ਚੁੱਕੇ ਮਿੱਟੀ ਨਾਲ, ਤੇ ਸਾਰਾ ਲਗਭਗ ਸਾਡਾ 10,000 ਕਿੱਲੇ ਦਾ ਝੋਨਾ ਜਿਹੜਾ ਵਾ ਉਹ ਵੀ ਖਰਾਬ ਹੋਏਗਾ ਤੇ ਸਾਡਾ ਗੰਨਾ ਵੀ ਖਰਾਬ ਹੋਏਗਾ, ਜਿਹਦੇ ਵਿੱਚ ਫਿਰ ਅਸੀਂ ਸਰਕਾਰਾਂ ਤੋਂ ਮੰਗ ਮੰਗਾਂਗੇ, ਤੁਹਾਨੂੰ ਵੀ ਤੰਗ ਕਰਾਂਗੇ, ਤੁਹਾਡੇ ਬੂਹੇ ਗਾੜੀ ਜਾ ਕੇ ਫਿਰ ਅਸੀਂ ਧਰਨੇ ਲਾਉਣੇ ਬਹਿਣਾ ਵੀ ਸੇਖਵਾਂ ਸਾਹਿਬ ਸਾਡਾ ਕਰਾਓ ਕੋਈ ਹੱਲ ਤੇ ਸਾਨੂੰ ਪਾਓ ਪੈਸੇ। ਇਹਨੂੰ ਪਹਿਲਾਂ ਹੀ ਆ ਵੀ ਜਿਹੜਾ ਸਰਕਾਰ ਦਾ ਸਾਡਾ ਫੰਡ ਆ ਉਹ ਰਿਲੀਜ਼ ਕਰਾ ਕੇ ਇਹਨੂੰ ਪੁਲ ਨੂੰ ਬਣਾ ਦਿੱਤਾ ਜਾਵੇ।
ਪ੍ਰਧਾਨ ਜੀ, ਅੱਜ ਸੇਖਵਾਂ ਸਾਹਿਬ ਤੁਹਾਡੇ ਕੋਲ ਪਹੁੰਚੇ ਨੇ, ਕੀ ਯਕੀਨ ਦਵਾ ਕੇ ਗਏ ਨੇ?
ਅੱਜ ਸਰਕਾਰ ਵੱਲੋਂ ਸਾਡੇ ਹਲਕਾ ਇੰਚਾਰਜ ਜਿਹੜੇ ਜਗਰੂਪ ਸਿੰਘ ਜੀ ਸੇਖਵਾਂ ਸਾਡੇ ਕੋਲ ਪਹੁੰਚੇ ਸੀਗੇ। ਉਹ ਜਿਹੜਾ ਸਾਡਾ ਧਰਨਾ ਨਿਰੰਤਰ 17ਵੇਂ ਦਿਨ 'ਚ ਸੀਗਾ ਅੱਜ ਬਲਵੰਡੇ ਸੇਮ ਪੁਲੀ ਜਿਹੜੀ ਬਣਾਉਣ ਤੇ। ਸਾਡੇ ਮਾਸਟਰ ਜੀ, ਸਾਡੇ ਬਜ਼ੁਰਗ, ਸਾਡੇ ਤਾਇਆ ਜੀ ਇੱਥੇ ਸਾਰੇ ਬੈਠੇ ਨੇ, ਇਹਨਾਂ ਨੇ ਆਰੰਭ ਕੀਤਾ ਸੀ ਮੋਰਚਾ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜਾ ਸਰਕਾਰ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ, 15 ਦਿਨ ਦੇ ਵਿੱਚ ਵਿੱਚ ਜਿਹੜਾ ਵਾ ਇਹ ਕੰਮ ਦਾ ਜਿਹੜਾ ਆਰੰਭ ਅਸੀਂ ਕਰ ਦਿਆਂਗੇ, ਤੇ ਜੇ ਕੰਮ ਆਰੰਭ ਨਹੀਂ ਹੁੰਦਾ ਜਾਂ ਸ਼ੁਰੂਆਤ ਨਹੀਂ ਹੁੰਦੀ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਧਰਨੇ ਦੇ ਵਿੱਚ ਜਗਰੂਪ ਸਿੰਘ ਜੀ ਆਪ ਬੈਠਣਗੇ ਉਹਨਾਂ ਦੇ ਵਿਸ਼ਵਾਸ ਮੁਤਾਬਕ। ਤੇ ਸੰਗਤ ਜਿਹੜੀ ਆ, ਜਿਹੜੀ ਸਾਡੀ ਆਈ ਸੀ, ਸਾਡੇ ਨਾਲ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਸੀਗੀਆਂ, ਉਹਨਾਂ ਨੇ ਜੈਕਾਰਾ ਲਾ ਕੇ ਇਸ ਗੱਲ ਦੀ ਹਾਮੀ ਭਰੀ ਆ ਵੀ ਜੇ ਇਹ ਸਰਕਾਰ ਇਸ ਆਪਣੀ ਗੱਲ ਵਾਅਦੇ ਤੋਂ ਮੁੱਕਰਦੀ ਆ ਤੇ ਜਿਹੜਾ ਸੰਘਰਸ਼ ਆ ਇਹਨੂੰ ਹੋਰ ਤੇਜ਼ ਜਿਹੜਾ ਉਹ ਕੀਤਾ ਜਾਊਗਾ। ਤੇ ਜਿਹੜੇ ਜਗਰੂਪ ਸਿੰਘ ਸੇਖਵਾਂ ਜੀ ਆ, ਉਹ ਸਾਡੀ ਇਹ ਗੱਲ ਦੀ ਤਕੀਦ ਕਰਨਗੇ ਵੀ ਜੋ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਵਾ, ਜੋ ਵਾਅਦਾ ਖਿਲਾਫੀ ਹੁੰਦੀ ਆ ਤੇ ਉਹ ਵਿੱਚ ਆ ਕੇ ਬੈਠਣਗੇ।
ਅਗਰ 15 ਦਿਨਾਂ ਦੇ ਵਿੱਚ ਜਾਂ 15 ਤਰੀਕ ਤੱਕ ਕੰਮ ਨਹੀਂ ਸ਼ੁਰੂ ਹੁੰਦਾ ਤੇ ਫਿਰ ਧਰਨੇ ਦੀ ਅਗਲੀ ਰਣਨੀਤੀ ਕੀ ਹੋਵੇਗੀ?
ਸਾਨੂੰ 15 ਦਿਨ ਦਾ ਉਹਨਾਂ ਨੇ ਕਿਹਾ ਹੋਇਆ ਵੀ 15 ਦਿਨ ਤੱਕ ਜਿਹੜਾ ਇਹਦਾ ਕੰਮ ਆਰੰਭ ਹੋ ਜਾਊਗਾ। ਨਹੀਂ ਤੇ ਸੰਗਤਾਂ ਪਹਿਲਾਂ ਅਵੇਅਰ ਨੇ, ਕਿਉਂਕਿ ਸਾਡੇ ਇਸ 17 ਦਿਨ ਦੇ ਮੋਰਚੇ ਨੇ ਜਿਹੜੀ ਗੱਲ ਆ ਪੂਰੀ ਪੰਜਾਬ ਦੀ ਕੈਬਨਿਟ ਤੱਕ ਜਿਹੜੀ ਸਾਡੀ ਪਹੁੰਚਾ ਦਿੱਤੀ ਆ ਤੇ ਸਾਰੇ ਘਰ ਘਰ ਜਿਹੜਾ ਇਹਦਾ ਪ੍ਰਚਾਰ ਹੋ ਚੁੱਕਿਆ। ਹੁਣ ਜੇ 15 ਦਿਨ ਤੱਕ ਇਹ ਕੰਮ ਨਹੀਂ ਹੁੰਦਾ ਤੇ ਸਾਨੂੰ ਸਿਰਫ ਇੱਕ ਹਾਕ ਮਾਰਨ ਦੀ ਲੋੜ ਆ, ਜਥੇਬੰਦੀਆਂ ਸਾਡੇ ਨਾਲ ਨੇ ਸਾਰੀਆਂ, ਫਿਰ ਸੇਖਵਾਂ ਸਾਹਿਬ ਦੇ ਦਰਾਂ ਦੇ ਮੂਹਰੇ ਜਿਹੜਾ ਵਾ ਉਹ ਧਰਨਾ ਲਾਵਾਂਗੇ। ਜਿੰਨਾ ਚਿਰ ਸਾਡਾ ਕੰਮ ਨਹੀਂ ਹੋਊਗਾ, ਇਹ ਜਿਹੜਾ ਲਗਾਤਾਰ ਅਗਲਾ ਧਰਨਾ ਚੱਲੂਗਾ, ਉਹਦੀ ਜ਼ਿੰਮੇਵਾਰੀ ਵੀ ਸੇਖਵਾਂ ਸਾਹਿਬ ਦੀ ਹੋਏਗੀ, ਪੰਜਾਬ ਸਰਕਾਰ ਦੀ ਹੋਏਗੀ, ਤੇ ਜਿੰਨਾ ਚਿਰ ਸਾਡੇ ਕੰਮ ਨਹੀਂ ਹੁੰਦੇ ਓਨਾ ਚਿਰ ਅਸੀਂ ਘਰ ਪਰਤਣ ਵਾਲੇ ਨਹੀਂ।
ਬਹੁਤ ਸੰਗਤਾਂ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਅਸੀਂ ਸਾਰੀਆਂ ਸੰਗਤਾਂ ਦਾ ਇੱਥੇ ਆਉਣ ਤੇ ਜਿਹੜਾ ਉਹ ਕਦਮ ਕਦਮ ਚੱਲ ਕੇ ਆਈਆਂ ਨੇ, ਸਾਡੇ ਉਹ ਸਿਰ ਮੱਥੇ ਆ। ਆਪਣੀ ਲੜਾਈ ਲੜਨੀ ਜਿਹੜੀ ਆਪ ਸਿੱਖੋ, ਕਿਉਂਕਿ ਸਰਕਾਰਾਂ ਨੂੰ ਜਿੰਨਾ ਚਿਰ ਤੁਸੀਂ ਬੋਲੋਗੇ ਨਾ, ਜਿੰਨਾ ਚਿਰ ਆਪਣਾ ਮਸਲਾ ਦੱਸੋਗੇ ਨਾ, ਓਨਾ ਚਿਰ ਸਰਕਾਰਾਂ ਅੱਜ ਕਰਦੀਆਂ ਕੁਛ ਨਹੀਂ ਗੀਆਂ। ਤੁਸੀਂ ਅਵੇਅਰ ਹੋ, ਜੇ ਪਿੰਡਾਂ ਦੇ ਵਿੱਚ ਨਸ਼ੇ ਦਾ ਮੁੱਦਾ ਵਾ, ਜੇ ਤੁਹਾਡੇ ਪਿੰਡਾਂ ਦੇ ਵਿੱਚ ਹਥਿਆਰਾਂ ਦਾ ਮੁੱਦਾ ਵਾ, ਜੇ ਕੋਈ ਹੋਰ ਵੀ ਮਸਲੇ ਲੜਾਈਆਂ ਝਗੜੇ ਨੇ, ਛੱਬੀਆਂ ਜਿਹੜੀਆਂ ਜਾਅਲੀ ਬਣਦੀਆਂ ਨੇ, ਲੋਕਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਲੋਕਾਂ ਦੇ ਤਸ਼ੱਦਦ ਕੀਤੇ ਜਾ ਰਹੇ ਆ, ਜੇ ਉਹ ਸੱਤਾ ਧਿਰ ਦੇ ਬੰਦੇ ਵੀ ਕਰਦੇ ਆ ਤਾਂ ਤੁਸੀਂ ਚਟਾਨ ਵਾਂਗੂ ਖੜੇ ਹੋ, ਤੁਹਾਨੂੰ ਡਰਨ ਦੀ ਲੋੜ ਨਹੀਂ, ਜਥੇਬੰਦੀਆਂ ਤੁਹਾਡੇ ਨਾਲ ਨੇ। ਦੇਰ ਜ਼ਰੂਰ ਜ਼ਰੂਰ ਲੱਗ ਸਕਦੀ ਆ, ਪਰ ਝੂਠੇ ਨੂੰ ਝੂਠਾ ਕਹਿਣ ਵਿੱਚ ਸਾਡੀ ਹਿੰਮਤ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਲੋਕਾਂ ਨੂੰ ਸੰਘਰਸ਼ਾਂ ਦੇ ਰਾਹ ਤੇ ਪਾ ਕੇ ਹੀ ਜਿਹੜਾ ਵਾ ਇਹ ਸਹੀ ਫੈਸਲੇ ਵੀ ਸਰਕਾਰਾਂ ਕੋਲ ਕਰਾਏ ਜਾ ਸਕਦੇ ਆ, ਤੇ ਜਿਹੜਾ ਤਸ਼ੱਦਦ ਜਿਹੜੇ ਲੋਕ ਪਿੰਡਾਂ ਦੇ ਵਿੱਚ ਕਰ ਰਹੇ ਨੇ ਅੱਜ ਧਨਾੜ, ਉਹਨਾਂ ਨੂੰ ਵੀ ਜਿਹੜੀ ਠੱਲ੍ਹ ਪਾਈ ਜਾ ਸਕਦੀ। ਮੈਂ ਸਾਰੀਆਂ ਹੀ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਹਨਾਂ ਦਾ ਵੀ ਧੰਨਵਾਦੀ ਹਾਂ ਜਿਹੜੇ ਇੱਥੇ ਆ ਕੇ ਧਰਨੇ ਤੇ ਰਾਤ ਕੱਟਦੇ ਰਹੇ ਨੇ, ਦਿਨੇ ਡਿਊਟੀ ਲਾਉਂਦੇ ਰਹੇ, ਜਿਨ੍ਹਾਂ ਲੰਗਰ ਪਾਣੀ ਦੀ ਸੇਵਾ ਕੀਤੀ ਆ, ਪੈਸੇ ਪੱਖੋਂ ਸੇਵਾ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ 29 ਤਰੀਕ ਦੀ ਕਾਲ ਸੀਗੀ, ਉਸ ਕਾਲ ਦਾ ਕੀ ਹੈ ਹੁਣ?
ਵੇਖੋ ਜੀ, ਜਦੋਂ ਸਰਕਾਰ ਨੇ ਆ ਕੇ ਇਹ ਮੰਨ ਲਿਆ ਵੀ ਤੁਹਾਡੀ ਗੱਲ ਜਿਹੜੀ ਵਾਜਬ ਸੀ, ਉਹਨੂੰ ਅਸੀਂ ਮੰਨ ਲਿਆ, ਅਸੀਂ ਉਹ ਜਿਹੜੀ ਕਾਲ ਆ ਪੋਸਟਪੋਨ ਕਰਦੇ ਹਾਂ। ਤੁਹਾਡੇ ਜਰੀਏ ਸਾਰਿਆਂ ਨੂੰ ਕਹਿੰਦੇ ਆ ਵੀ ਜਿਹੜਾ 29 ਤਰੀਕ ਦਾ ਸਾਡਾ ਪ੍ਰੋਗਰਾਮ ਸੀ ਉਹ ਹੁਣ ਕੈਂਸਲ ਆ, ਕਿਉਂਕਿ ਸਰਕਾਰ ਨੇ ਮੰਨ ਲਿਆ। 15 ਦਿਨਾਂ ਤੱਕ ਜਿਹੜਾ ਵਾ ਸਾਡਾ ਇਹ ਕੰਮ ਪੁਲ ਦਾ ਚਾਲੂ ਹੋਊਗਾ। ਜੇ ਨਹੀਂ ਚਾਲੂ ਹੋਊਗਾ ਤੇ ਫਿਰ ਜਿਹੜਾ ਧਰਨਾ ਜਿਹੜਾ ਉਠਾ ਕੇ ਜਗਰੂਪ ਸਿੰਘ ਸੇਖਵਾਂ ਦੇ ਦਰਾਂ ਦੇ ਮੂਹਰੇ ਕੀਤਾ ਜਾਊਗਾ।
ਧੰਨਵਾਦ ਜੀ। ਮਾਸਟਰ ਜੀ, ਸੇਖਵਾਂ ਸਾਹਿਬ ਅੱਜ ਆਏ ਨੇ, ਕੀ ਵਿਸ਼ਵਾਸ ਦਵਾ ਕੇ ਗਏ ਨੇ ਤੁਹਾਨੂੰ?
ਸੇਖਵਾਂ ਸਾਹਿਬ ਆਇਆ, ਸਾਨੂੰ ਵਿਸ਼ਵਾਸ ਦਿੱਤਾ ਉਹਨਾਂ ਨੇ ਤੇ ਅਸੀਂ ਸਭ ਕੁਝ ਮਨਜ਼ੂਰ ਕਰਾ ਲਿਆ। ਅਸੀਂ ਜੇ ਪੁਲੀ 10-15 ਸ਼ੁਰੂ ਨਾ ਹੋਈ ਤੇ ਮੈਂ ਤੁਹਾਡੇ ਧਰਨੇ 'ਚ ਪਾਂਗਾ। ਤਾਂ ਅਸੀਂ ਉਹਨਾਂ ਨੇ ਕਹੀਏ ਤੇ ਪੁਲੀ ਬਣਨੀ ਆਪਣੀ ਨਿਗਰਾਨੀ ਥੱਲੇ। ਹਾਂ, ਹੁਣ 2 ਕਰੋੜ ਰੁਪਇਆ 20 ਲੱਖ ਮਨਜ਼ੂਰ ਕਰਾਇਆ, ਸਾਨੂੰ 20 ਲੱਖ ਚਾਹੀਦਾ, 2 ਕਰੋੜ ਸਰਕਾਰ ਖਾਣਾ ਆਪ। ਇਹ ਵਾਸਤੇ ਉਹਨੂੰ ਉਡੀਕਣਾ ਸਾਂ, 10 ਦਿਨ ਤੱਕ ਉਡੀਕਣਾ ਹੈ। ਜੇ 10 ਦਿਨ ਨਾ ਉਹ ਆਏ, ਆਹ ਧਰਨਾ ਫਿਰ ਸ਼ੁਰੂ ਕਰ ਦੇਣਾ।
ਧੰਨਵਾਦ ਜੀ।